ਹਾਂ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਜੀ, ਕਿੱਦਾਂ?
ਵਧੀਆ ਜੀ, ਵਧੀਆ।
ਕਿਵੇਂ ਚੱਲ ਰਿਹਾ ਕੰਮ ਜੀ?
ਬਸ ਵਧੀਆ, ਕਿਰਪਾ ਮਹਾਰਾਜ ਦੀ।
ਵੇਚ ਗਿਆ ਮਾਲ ਫਿਰ?
ਪੂਰਾ, ਪੂਰਾ।
ਸਾਰਾ?
ਮਿੰਟੋ ਮਿੰਟ ਹੀ ਭਾਜੀ।
ਚਲੋ, ਸਾਹੀਵਾਲ ਫਿਰ ਕਿੱਧਰ ਚਲੀ ਗਈ?
ਸਾਹੀਵਾਲ ਭਾਜੀ ਫੋਨ ਹੀ ਇੰਨਾ ਆਇਆ ਨਾ, ਹੱਦੋਂ ਵੱਧ ਹੀ।
ਦਸੂਹੇ ਵੱਲ ਚਲ ਗਈ ਭਾਜੀ।
ਬਾਕੀ ਭਾਅ ਵੇਖਦਾ ਹਨਾ?
ਹਾਂਜੀ, ਹਾਂਜੀ।
ਭਾਅ ਤੁਹਾਡਾ ਸੋਹਣਾ ਹੁੰਦਾ।
ਨਹੀਂ, ਪਿਛਲੀ ਵਾਰੀ ਤੇ ਭਾਜੀ ਤੁਹਾਨੂੰ ਦੱਸਿਆ ਸੀ ਹਵਾ ਨਹੀਂ ਲੰਘਣ ਦੇਣੀ। ਐਤਕੀਂ ਥੋੜ੍ਹੀ ਥੋੜ੍ਹੀ ਵਗਣ ਡਈ ਆ।
ਐਤਕੀਂ ਵਗੂਗੀ।
ਇੱਧਰ ਹੀ ਵਗੂਗੀ ਥੋੜ੍ਹੀ ਥੋੜ੍ਹੀ।
ਚਲੋ ਕੋਈ ਗੱਲ ਨਹੀਂ, ਕੋਈ ਨਹੀਂ।
ਹਾਂ, ਮੌਸਮ ਦੇ ਹਿਸਾਬ ਨਾਲ ਹੀ ਆ।
ਹਾਂ, ਮੌਸਮ।
ਅੱਜ ਮੌਸਮ ਥੋੜ੍ਹਾ ਜਿਹਾ ਨਾ ਉੱਚਾ ਉੱਚਾ ਵਾ।
ਅੱਛਾ।
ਉਹਦੇ ਕਰਕੇ ਹਵਾ ਵੀ ਥੋੜ੍ਹੀ ਥੋੜ੍ਹੀ ਵਗੂਗੀ।
ਕੋਈ ਗੱਲ ਨਹੀਂ, ਕੋਈ ਨਹੀਂ। ਕਿੰਨੀਆਂ ਅੱਜ ਫਿਰ?
ਭਾਜੀ, ਪੰਜ ਜੇ ਭਾਜੀ।
ਆ ਜਾਓ ਫਿਰ ਇੱਧਰ। ਇਹ ਗੱਭਣ ਆ?
ਹਾਂਜੀ, ਇਹ ਗੱਭਣ ਜੇ ਵੱਛੀ।
ਠੀਕ ਆ, ਲੈ ਜੂ ਟਾਈਮ ਹਨਾ ਜੀ?
ਹਾਂਜੀ, ਇਹ ਵੀ ਮੇਰੇ ਹਿਸਾਬ ਨਾਲ ਹਫ਼ਤਾ ਲੈ ਜਾਊਗੀ।
ਦੂਜਾ ਸੂਆ ਜੀ?
ਤੇ ਪਹਿਲਾਂ ਹੀ ਆਂਹਦੇ ਆ ਤੇ ਤੁਸੀਂ ਦੂਜੇ ਕਰਕੇ।
ਦੂਜਾ ਹੀ ਮੰਨੋ ਹਨਾ।
ਹਾਂਜੀ।
ਲਓ ਜੀ, ਵੇਖੋ ਕਰਾਂ ਦੇ ਨਸਲ ਬੜੀ ਵੈੜ ਦੇ ਹਨਾ। ਆ ਵੇਖੋ ਕਰਾਂ ਦੇ, ਤੋਰ ਲੰਮੀ ਤੋਰ ਲਓ।
ਤੋਰ ਦੋ, ਤੋਰ।
ਵਾਹ ਜੀ, ਪੂਰੀ ਬਣੂ ਵੈੜ ਹਨਾ।
ਹਾਂਜੀ, ਹਾਂਜੀ, ਵੱਛੀ ਬਣੂਗੀ ਬਹੁਤ ਸੀ ਭਾਜੀ।
ਬਿਲਕੁਲ, ਆ ਜਾਓ।
ਅਜੇ ਟਾਈਮ ਖੜਦੀ ਭਾਜੀ।
ਟਾਈਮ ਲੈਂਦੀ ਹੈ ਜੀ। ਨਸਲ ਬੜੀ ਵੈੜ ਦੇ ਜੀ। ਹਾਂਜੀ। ਮੈਂ ਨਾ ਤੁਸੀਂ ਸੌਂਦੇ ਨਹੀਂ ਲੱਗਦੇ ਯਾਰ।
ਹਾਂਜੀ।
ਸੌਂਦੇ ਨਹੀਂ ਕਿ ਨਹੀਂ?
ਨਹੀਂ ਭਾਈ, 4 ਵਜੇ ਨਿਕਲ ਜਾਈਦਾ।
ਸੌਂਦੇ ਨਹੀਂ ਭਾਜੀ।
ਹੈਂ ਜੀ?
ਅੱਜ ਹੀ ਮਾਲ ਇਕੱਠਾ ਕੀਤਾ ਜੇ।
ਹਾਂ।
ਹਾਂਜੀ। ਫਿਰ ਨਾਲੋਂ ਨਹੀਂ ਕਸਰ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਆਪਣੀ ਵਾਹ ਪੂਰੀ ਲਾਈ ਦੀ ਐਂਡ ਤੱਕ।
ਬਸ, ਬਸ, ਬਸ।
ਹਾਂਜੀ।
ਹਾਂਜੀ, ਬੋਲੋ।
ਸੰਦੀਪ ਭਾਜੀ, ਮੁੱਲ ਤੇ ਐਤਕੀਂ ਇਰਾਦਾ ਵੀ 85,000 ਕਰ ਦਈਏ ਵੱਛੀ ਦਾ, ਪਰ ਨਹੀਂ।
ਜੈ ਜੀ।
ਨਹੀਂ ਆ। ਮੁੱਲ 80,000 ਆ।
ਹਾਂ।
77,000 ਦੀ ਦੇ ਦਾਂਗੇ।
ਦੋ ਭਾਜੀ ਹੋਰ ਛੱਡ ਦਾਂ।
75,000। ਚਲੋ, ਜਾਣ ਦਿਓ, ਚੱਲਣ ਦਿਓ।
ਵੱਛੀ ਵੀ ਭਾਜੀ ਵੇਖ ਲਓ ਵੀ।
ਠੀਕ ਆ।
ਅਜੇ ਦਿਨ 15-20 ਖੜਦੀ, ਖੁੱਲ੍ਹੇ ਡੁੱਲ੍ਹੇ
ਲੈ ਜਾਣੇ ਵੱਛੀ।
ਬਿਲਕੁਲ।
ਭਾਜੀ, 25 ਕਿਲੋ ਦੁੱਧ ਖੁੱਲ੍ਹਾ ਡੁੱਲ੍ਹਾ ਪਾ ਜੂ।
ਬਸ ਠੀਕ ਆ, ਠੀਕ ਆ। ਤੇ ਆਹ ਜੀ?
ਭਾਈ ਜਰਸੀ ਆ ਗਈ ਜੇ।
ਜਰਸੀ।
ਜਰਸੀ ਵੈੜ। ਗੱਭਣ?
ਗੱਭਣ ਜੇ ਭਾਈ, ਗੱਭਣ। ਠੰਡੀ ਸੀਲ ਆ ਵੀ, ਜਿੱਦਾਂ ਮਰਜ਼ੀ।
ਚੰਗੀ ਵੈੜ ਹਨਾ। ਸੂਆ ਜੀ ਇਹ?
ਸੂਆ ਦੂਜਾ ਜੀ।
ਦੂਜਾ ਸੂਆ। ਤੋਰੋ ਕਰਾਂ ਜੀ ਇਹਨੂੰ ਵੀ। ਲਓ ਜੀ ਵੇਖੋ, ਦੂਜਾ ਸੂਆ ਵੈੜ ਆ, ਵੇਖੋ ਕਰਾਂ ਜੀ। ਕਿੰਨਾ ਕਰਦੀ ਤੁਹਾਡਾ ਥਾਂ ਦੁੱਧ ਜੀ ਇਹ?
ਭਾਜੀ ਦੁੱਧ ਬਹੁਤ ਨਹੀਂ, 17-18 ਕਿਲੋ ਤੇ ਖੁੱਲ੍ਹਾ ਡੁੱਲ੍ਹਾ ਭਾਈ।
17-18 ਕਿਲੋ। ਤੋਰ ਲਓ। ਆ ਜਾਓ, ਆ ਜਾਓ, ਆ ਜਾਓ।
ਬਾਕੀ ਠੰਡੀ ਠੁੰਡੀ ਭਾਜੀ ਬਿਲਕੁਲ, ਇਹ ਨਹੀਂ ਕੋਈ ਲੱਗ ਚੁੱਕ ਗਿਆ।
ਬਿਲਕੁਲ ਜੀ।
ਭਾਵੇਂ ਇਦਾਂ ਥੱਲੇ ਬਹਿ ਜਾਓ ਜੀ।
ਠੀਕ, ਤੋਰੋ, ਤੋਰੋ। ਲੈ ਚਲੋ। ਬਸ ਠੀਕ ਹੈ।
ਭਾਜੀ ਦਾ ਫੋਰਸ ਕਰਨਾ ਇੱਥੇ।
ਬਸ ਕੋਈ ਨਹੀਂ। ਹਾਂਜੀ।
ਸੰਦੀਪ ਭਾਜੀ, ਮੁੱਲ ਤੇ ਜੀ ਕਰਦਾ ਉਹਦਾ 55 ਕਰ ਲਈਏ ਵੱਛੀ ਦਾ।
ਹਾਂਜੀ।
ਹਾਂਜੀ, ਪਰ ਨਹੀਂ, 52 ਕਰ ਲੈਨੇ ਆ।
52।
ਹਾਂਜੀ।
50 ਦੀ ਸੰਦੀਪ ਜੀ ਦੇ ਦਾਂਗੇ।
50 ਦੀ।
ਨਹੀਂ ਸੰਦੀਪ ਭਾਜੀ, ਧੱਕਾ ਜਿਹਾ ਹੋ ਜਾਣਾ 50 ਦਾ।
ਜੈ ਜੀ।
ਜਾ ਜੀ, 48,000 ਦੀ ਵੱਛੀ।
ਜਾਣ ਦੋ, ਬਸ ਠੀਕ ਆ। ਇਹ ਤਾਂ ਤਾਜ਼ੀ ਸੂਈ ਹੈ।
ਹਾਂ ਭਾਜੀ।
ਆਹ ਤਾਂ ਥਣ ਲੱਗਾ ਅਸਲ।
ਹਾਂਜੀ, ਆਹ ਥਣ ਬਹੁਤ ਹੈ ਸੰਦੀਪ ਭਾਜੀ।
ਇਹਨੂੰ ਤੁਸੀਂ ਕਿਹੜਾ ਕਹੀਏ ਹੁਣ ਆਪਾਂ?
ਸੁੰਬਾ।
ਤੁਹਾਡੇ ਇਲਾਕੇ ਦਾ ਨਾ ਸੁੰਬਾ ਥਣ ਆ ਕਿ ਨਹੀਂ?
ਸੁੰਬਾ ਥਣ।
ਹਾਂ, ਬੱਚਾ?
ਬੱਚਾ, ਬੱਚਾ ਦਿੱਤਾ, ਬੱਚਾ।
ਬੱਚਾ।
ਉਹ ਪਹਿਲਾਂ ਜਿੱਥੋਂ ਲਈ ਸੀ, ਉੱਥੇ ਜਦੋਂ ਲੈਣ ਡਏ ਉਦੋਂ ਡੈ ਪਈ ਸੂਣ।
ਅੱਛਾ।
ਚੁੰਦਿਆਂ ਚੁੰਦਿਆਂ ਦੇ ਵੱਛੀ ਦੇਤੀ ਆਇਆ, ਚੱਲ ਵੱਛੀ ਵਧੀਆ ਹੋ ਗਿਆ।
ਚਲੋ ਬਸ ਪੈ ਜਾਣੀ ਫਿਰ ਹਨਾ।
ਬਾਅਦ ਚ ਹੌਲੀ ਹੌਲੀ ਬੱਚਾ ਆਏ।
ਇਹ ਲੱਪਾ ਲੁੱਪਾ ਲਿਆ ਜੇ, ਅਜੇ ਲੱਪਾ ਲੁੱਪਾ ਲਿਆ ਗਾਂ ਨੇ ਵੀ।
ਹਾਂਜੀ, ਹਾਂ ਹਾਂ ਹਾਂ,
ਬਾਕੀ ਜੇਰ ਸੁੱਟਣੀ ਵਾਲੀ ਆ, ਬਹਿਣ ਦੀ ਗੱਲ ਆ।
ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ। ਆ ਠੀਕ ਆ।
ਬਾਕੀ ਠੰਡੀ ਠੰਡੀ ਭਾਜੀ ਇਹ ਵੀ ਬੜੀ ਆ, ਇਹ ਨਹੀਂ ਵੀ ਕੋਈ ਉਸ ਤਰ੍ਹਾਂ ਹੀ ਆ ਜੀ ਗਰਮੀ ਸ਼ਾਮ।
ਨਹੀਂ ਨਹੀਂ, ਠੀਕ ਹੈ, ਠੀਕ।
ਠੀਕ ਹੈ ਜੀ। ਬਾਕੀ ਥਣ ਵੇਖ ਲਓ ਜੀ ਲੱਗਾ।
ਨਹੀਂ, ਬਹੁਤ ਸਵਾਦੀ ਥਣ ਲੈਣਾ, ਸਵਾਦ ਵਾਲਾ ਪੂਰਾ ਨਜ਼ਾਰੇਦਾਰ ਥਣ।
ਹਾਂਜੀ,
ਹਾਂ, ਦੁੱਧ ਹੀ ਆ, ਮਤਲਬ 4-5 ਕਿਲੋ ਦੁੱਧ ਤਾਂ ਵਿੱਚ ਹੀ ਥਣਾਂ ਵਿੱਚ ਹੀ ਹੋਣਾ।
ਹਾਂ, ਇਹਦਾ ਕੋਲ ਇੱਕ ਹੁਣ ਇਹ ਤਾਂ ਗੱਲ ਹੈਗੀ ਆ।
ਹਾਂਜੀ
ਸੰਦੀਪ ਭਾਜੀ, ਮੁੱਲ ਇਹਦਾ 52,000 ਰੁਪਈਆ।
ਹਾਂਜੀ,
ਹਾਂਜੀ।
50 ਦੀ ਸੰਦੀਪ ਜੀ ਦੇ ਦਾਂਗੇ ਜੀ।
50 ਦੀ,
ਨਹੀਂ ਨਹੀਂ ਸੰਦੀਪ ਭਾਜੀ, 47,000 ਦੀ ਦੇ ਦਾਂਗੇ।
47,000 ਦੀ।
ਹਾਂਜੀ
ਠੀਕ ਹੈ ਜੀ।
ਚਲੋ ਚੱਲਣ ਤੋਂ ਕਰਾਂ ਦੀ।
ਹਾਂਜੀ
ਇਹ ਵੀ ਗੱਭਣ
ਇਹ ਵੀ ਗੱਭਣ ਹੈ ਜੀ।
ਹਾਂਜੀ, ਇਹ ਵੀ ਗੱਬਣ ਜੇ।
ਸੂਆ ਜੀ, ਇਹ ਤੀਜਾ ਸੂਆ।
ਸੂਆ ਤੀਜਾ ਹੋਣਾ ਜੀ ਸੰਦੀਪ ਭਾਜੀ। ਹਾਂ, ਤੀਸਰਾ ਸੂਆ ਹੈਗਾ।
ਤੇ ਆ ਜਾਓ ਕਰਾਂ ਦੀ ਵੈੜ ਵੀ ਵੇਖੋ।
ਬਾਕੀ ਸੰਦੀਪ ਭਾਜੀ, ਦੁੱਧ 20 ਤੋਂ ਬਾਹਰ ਜਿਹੜੀ ਆ ਫੁੱਲ ਗਰੰਟੀ ਹੋਊਗੀ।
25 ਕਿਲੋ ਦੀ ਭਾਜੀ, 25 ਕਿਲੋ ਦੀ ਗਰੰਟੀ ਹੋਊ ਭਾਜੀ ਇਹਦੀ।
ਅੱਛਾ ਠੀਕ ਆ।
ਹਾਂ,
ਹਾਂਜੀ, ਠੀਕ ਹੈ ਜੀ।
ਲੋ ਜੀ ਵੇਖੋ ਕਰਾਂ ਦੀ, ਆ ਬਹੁਤ ਸੋਹਣੀ ਵੈੜ ਆ,
ਅਜੇ ਭਾਜੀ ਚੀਪਾ ਹੀ ਆਉਣ ਡਿਆ ਨਿਰਾ
ਅਜੇ ਸ਼ਹਿਦ ਆ ਸੰਦੀਪ ਭਾਜੀ।
ਕੁਆਲਿਟੀ ਵੈੜ ਤੇ ਪੂਰੀ।
ਹਾਂਜੀ
ਦੇਖੋ ਕਰਾਂ ਦੇ, ਆ ਜਾਓ ਆ ਜਾਓ, ਬਸ ਠੀਕ ਆ, ਲੈ ਚਲੋ, ਲੈ ਚਲੋ, ਲੈ ਜੂ ਟਾਈਮ ਨਾ ਜੀ
ਆ। ਹਾਂਜੀ, ਟਾਈਮ
ਸੰਦੀਪ ਭਾਜੀ, ਇਹਨੇ ਲੈ ਜਾਣੇ ਜੇ ਘੱਟੋ ਘੱਟ ਵੀ ਤੇ 10-15 ਦਿਨ ਖੁੱਲੇ ਡੁੱਲੇ ਇਹਨੇ ਲੈ ਜਾਣੇ, ਸ਼ਹਿਦ ਆਉਣ ਡਿਆ ਅਜੇ।
10-15 ਦਿਨ ਲੈ ਜਾਣੇ। ਬਿਲਕੁਲ।
ਹਾਂ, ਥੋੜਾ ਜਿਹਾ ਸ਼ਹਿਦ ਆ ਸੰਦੀਪ ਭਾਜੀ ਇਹਦੇ ਕੋਲ।
ਬੋਲੋ ਬਾਈ ਜੀ ਫਿਰ।
ਸੰਦੀਪ ਭਾਜੀ, ਮੁੱਲ ਤੇ ਜੇ ਤਿਆਰ ਹੁੰਦੀ ਵੱਛੀ ਫੇਰ ਤੇ ਭਾਵੇਂ ਅਸੀਂ 75,000 ਵੀ ਕਰ ਲੈਂਦੇ ਹਨਾ, ਪਰ ਨਹੀਂ, ਹੁਣ ਆਪਾਂ ਮੁੱਲ ਕਰਾਂਗੇ ਇਹਦਾ 62,000 ਰੁਪਈਆ।
ਹਾਂਜੀ ਹਾਂਜੀ, 62,000,
ਹਾਂਜੀ,
60,000 ਦੀ ਸੰਦੀਪ ਜੀ ਹਾਂ ਦੇ ਦਾਂਗੇ।
60,000,
ਛੱਡ ਦਾਂਗੇ ਹੋਰ ਸੰਦੀਪ ਭਾਜੀ, 1000 2000 ਛੱਡ ਦਾਂਗੇ, ਜਾਣ ਦੋ, ਕੋਈ ਗੱਲ ਨਹੀਂ, ਕਿਉਂਕਿ ਸਾਂਭ ਆ ਕਿਸੇ ਨੇ ਵੀ ਕੋਈ ਫੀਡ ਫੂਡ ਦੀ ਬੋਰੀ 2000 ਦੀ ਸਮਝ ਲਓ ਪਾ ਦੂਗਾ ਇਹਦੇ ਅੰਦਰ।
ਚਲੋ ਜਾਣ ਦਿਓ। ਇਹ ਤਾਂ ਗਈਆਂ। ਹਾਂਜੀ ਹਾਂਜੀ, ਆਹ ਚਲੋ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਆਹ ਹੈ ਜੀ
ਇਹ ਸੰਦੀਪ ਭਾਜੀ ਸੂਈ ਆ ਵੈੜ, ਦੁੱਧ ਸੰਦੀਪ ਭਾਜੀ 12 ਕਿਲੋ ਆ।
ਦੁੱਧ ਕਿੰਨਾ ਜੀ? ਹਾਂਜੀ
ਤੇ ਇਹ ਗੱਲ ਏਦਾਂ ਵਾ ਵੀ ਆਪਾਂ ਝੂਠ ਵਾਲੇ ਬੰਦੇ ਨਹੀਂ।
ਹਾਂਜੀ ਹਾਂਜੀ,
ਇਹ ਨਾ ਵੱਛੀ ਪਿਛਲੀ ਵੀਡੀਓ 'ਚ ਵੀ ਪਾਈ ਸੰਦੀਪ ਭਾਜੀ, ਤੇ ਵੱਛੀ ਵਿਕ ਵੀ ਗਈ ਸੀ ਸਾਡੇ, ਤੇ ਨਾਲ ਦੇ ਕੋ ਨਾ ਗਲਤੀ ਹੋ ਗਈ, ਇਹਨੇ ਨਾ ਕੀ ਕੀਤਾ ਜਾਂਦਾ ਵੀ ਦੁੱਧ ਦਾ ਮੈਨੂੰ ਲੱਗਦਾ ਵੀ ਝੂਠ ਨਾ ਮਾਰਦੇ ਹੋਣਾ, ਇਹਨੇ 11 ਤੋਂ 11 ਵੱਛੀ ਚੋਤੀ।
ਠੀਕ ਠੀਕ ਹੈ, ਠੀਕ ਹੈ। ਹਾਂਜੀ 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 ਹਾਂਜੀ, ਠੀਕ ਆ।
ਉਹਦੇ ਰਾਤ ਨੂੰ ਅਸੀਂ ਗੱਡੀ ਲੱਦਦੇ ਰਹੇ ਉਹਨਾਂ ਦੀ, ਜੰਮੂ ਵਾਲਿਆਂ ਦੀ, 11 ਵਜੇ ਰਾਤ ਚੋਈ ਤੇ 11 ਵਜੇ ਇਹਨੇ ਸਵੇਰੇ ਚੋਤੀ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਉਹ ਬੰਦਿਆਂ ਨੇ ਵੱਛੀ ਲਈ ਸੀ, ਉਹ ਮੁੜ ਕੇ ਸ਼ਾਮੀ ਆਏ ਤਾਂ ਆਂਦੇ ਵੀ ਥੱਲਿਓਂ ਘਟਿਆ ਵੱਛੀ।
ਹਾਂਜੀ,
ਅਸੀਂ ਕਿਹਾ ਵੀ ਸਾਡੀ ਗਰੰਟੀ ਤੇ ਤੁਸੀਂ ਲੈ ਜਾਓ, ਜੇ 12 ਕਿਲੋ ਹੋਊ ਤਾਂ ਰੱਖ ਲਿਓ, ਨਹੀਂ ਤੇ ਘੱਲ ਦਿਓ।
ਹਾਂ ਹਾਂ, ਬਿਲਕੁਲ।
ਤੇ ਬਾਅਦ ਵਿੱਚ ਉਹ ਕਹਿੰਦੇ ਚਲੋ ਭਾਜੀ ਕੋਈ ਹੋਰ ਦੇ ਦਿਓ।
ਚਲੋ ਕੋਈ ਗੱਲ ਨਹੀਂ, ਨਹੀਂ ਤਾਂ ਇਹ ਵੇਖਿਆ ਨਹੀਂ ਹੈ ਜੀ, ਕਿਹੜੀ ਗੱਲ ਆ।
ਹਾਂਜੀ ਹਾਂ ਹਾਂਜੀ ਹਾਂਜੀ, ਆਹ ਗੱਲ ਪਤਾ ਕੀ ਆ, ਆਪਾਂ ਪਹਿਲਾਂ ਵੀ ਨਹੀਂ ਕਦੀ ਝੂਠ ਮਾਰਿਆ ਜੋ ਸ਼ੁਰੂ ਕੀਤਾ।
ਤੇ ਹੁਣ ਇਹਦੀ ਕੀਮਤ ਫਿਰ? ਬਿਲਕੁਲ ਜੀ।
ਚਲੋ ਹੁਣ ਵੀਡੀਓ ਪਹਿਲਾਂ ਵੀ ਵਪਾਰ ਤੇ ਅਸੀਂ ਕਦੀ ਝੂਠ ਨਹੀਂ ਮਾਰਿਆ, ਵੀ ਸੱਚ ਗੱਲ ਦੱਸ ਦੇਣੀ ਆ ਤੇ ਸੱਚ ਹੀ ਦੱਸਣੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਹੁਣ ਮੁੱਲ ਭਾਵੇਂ ਉਹਦਾ ਕਰ ਲਈਏ 47,000, ਭਾਵੇਂ 50,000, ਐਰਕੀ ਵੱਛੀ ਦਾ ਆਫਰ ਆ 43,000 ਦੀ ਵੱਛੀ ਦੇ ਦੇਣੀ ਆ,
ਹਾਂਜੀ ਹਾਂਜੀ, 43,000 ਦੇ ਬਸ।
ਹਾਂਜੀ ਸੰਦੀਪ ਜੀ।
ਦੇ ਦੇਣੀ ਆ।
ਨਾਮ ਦੱਸੋ ਤੁਹਾਡਾ ਕੀ ਪਹਿਲੋਂ?
ਮੇਰਾ ਨਾਂ ਕਾਲੂ ਭਾਜੀ।
ਕਾਲੂ ਚੱਲ ਆਸੇ ਪਾਸੇ।
ਹਾਂਜੀ
ਹਾਂ, ਮੇਰਾ ਨਾਂ ਗੁਰਦਿਆਲ ਸਿੰਘ ਜੀ।
ਤੁਹਾਡਾ ਜੀ? ਗੁਰਦਿਆਲ ਤੇ ਕਾਲੂ ਜੋੜੀ ਪੂਰੀ ਜਾਤੀ ਚਲੋ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਚਲੋ।
ਬਾਕੀ ਐਡਰੈਸ ਵੀਰ ਨੂੰ ਨਹੀਂ ਦੱਸ ਦਿੰਦੇ ਆ, ਕੋਈ ਗੱਲ ਨਹੀਂ।
ਹਾਂ, ਬੋਲੋ।
ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਕਾਲੇ ਅਫਗਾਨਾ ਭਾਜੀ, ਧਿਆਨਪੁਰ ਆਪਾਂ ਲਾਗੇ ਰਹਿੰਦੇ ਹਾਂ।
ਬਿਲਕੁਲ, ਬੋਲੋ ਜੀ।
ਫਤਿਹਗੜ੍ਹ ਚੂੜੀਆਂ ਭਾਜੀ ਸਾਨੂੰ ਹੈਗਾ ਵਾ 10 ਕਿਲੋਮੀਟਰ।
ਨੰਬਰ ਵੀ ਬੋਲੋ।
9648827503 ਜੀ।
ਨਹੀਂ ਨਹੀਂ, 84।
ਦੂਜੇ ਬੋਲੋ।
9648827503।
ਇਹ ਚੱਲਣ ਦਾ ਜੀ,
ਨਹੀਂ।
ਹਾਂਜੀ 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 ਜੀ।
ਇਹਨਾਂ ਨੂੰ ਪਤਾ ਲੱਗ ਜੇ ਕੋਈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਓਕੇ।